ਸ਼ਰਮ ਕਰ ਲੋ ਏ ਸ਼ਰਮ, ਘੱਟੋ ਘੱਟ ਲਾਹਣਤੀਓ ਇਹਨਾਂ ਬਜ਼ੁਰਗਾਂ ਨੂੰ ਤਾਂ ਛੱਡ ਦਿੰਦੇ। ਝੋਟਿਆਂ ਵਰਗੇ ਬੰਦੇ ਘਰ ਲੁੱਟਣ ਆਏ, ਨਾਲੇ ਤਾਂ ਬਜ਼ੁਰਗ ਨਾਲ ਕੁੱਟਮਾਰ ਕਰਦੇ ਰਹੇ, ਨਾਲੇ ਉਹਨਾਂ ਦਾ ਸਭ ਕੁਝ ਲੁੱਟ ਲਿਆ। ਸਾਰੀ ਰਾਤ ਬਜ਼ੁਰਗ ਪਤੀ ਪਤਨੀ ਉੱਤੇ ਜੋ ਤਸ਼ੱਦਦ ਹੋਇਆ, ਸੁਣ ਕੇ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਅੱਧੀ ਰਾਤ ਨੂੰ 6 ਹਥਿਆਰਬੰਦ ਬੰਦੇ ਕੰਧ ਟੱਪ ਕੇ ਘਰ 'ਚ ਡਾਕਾ ਮਾਰਨ ਆਏ। ਬੰਦੂਕ ਦੀ ਨੋਕ ਉੱਤੇ ਬੇਬੇ ਤੇ ਬਾਬੇ ਨੂੰ ਬੰਦੀ ਬਣਾ ਲਿਆ। ਕਹਿੰਦੇ ਚੁੱਪ ਕਰਕੇ ਬੈਠੀ ਰਹਿ, ਨਹੀਂ ਪਿੱਤਲ ਭਰ ਦੇਵਾਂਗੇ। ਦੋ ਜਣਿਆਂ ਨੇ ਮੱਥੇ ਉੱਤੇ ਪਿਸਤੌਲਾਂ ਤਣ ਲਈਆਂ, ਬਾਕੀ ਚਾਰਾਂ ਨੇ ਚੱਪਾ ਚੱਪਾ ਘਰ ਦਾ ਫਰੋਲ ਦਿੱਤਾ। ਨਾ ਕੋਈ ਭਾਂਡਾ ਛੱਡਿਆ, ਨਾ ਕੋਈ ਰਸੋਈ 'ਚ ਪਿਆ ਸਮਾਨ। ਇੱਥੋਂ ਤੱਕ ਕਿ ਲਾਹਣਤੀਆਂ ਨੇ ਬਜ਼ੁਰਗ ਬਾਬੇ ਦੇ ਸੁੱਕਣੇ ਪਏ ਕੱਪੜੇ ਤੱਕ ਨਹੀਂ ਛੱਡੇ, ਉਹ ਵੀ ਲਾਹ ਕੇ ਲੈ ਗਏ। ਕੁੱਟ-ਕੁੱਟ ਬਜ਼ੁਰਗਾਂ ਦੇ ਨੀਲ ਪਾ ਦਿੱਤੇ ਜਾਂਦੇ ਨੇ। ਧਮਕੀ ਵੀ ਦੇ ਕੇ ਗਏ ਨੇ, ਆਖੇ ਜੇ ਕਿਸੇ ਕੋਲ ਸ਼ਿਕਾਇਤ ਕੀਤੀ ਤਾਂ ਫਿਰ ਘਰ ਆ ਕੇ ਮਾਰ ਕੇ ਜਾਵਾਂਗੇ। ਮਾਮਲਾ ਹਰੀਕੇ ਪੱਤਣ ਬਾਈਪਾਸ ਦਾ ਹੈ, ਜਿੱਥੇ ਇਹਨਾਂ ਲਟੇਰਿਆਂ ਨੇ ਬਜ਼ੁਰਗ ਜੋੜਾ ਦਾ ਲੱਖ ਰੁਪਈਆ ਤੇ ਘਰ ਦਾ ਸਾਰਾ ਸਮਾਨ ਲੈ ਕੇ ਫਰਾਰ ਹੋ ਗਏ।
ਉਹ ਆਏ ਆ ਤੇ ਨਾ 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 ਸਾਨੂੰ ਦੋ ਜਣਿਆਂ ਨੂੰ ਨੱਪ ਲਿਆ ਦਾ ਨਾ ਤੇ ਫਰੋਲਾ ਫਰੋਲਾ ਹੀ ਕਰਕੇ ਤੇ ਨਾ ਸਾਰਾ ਕੁਝ ਲੈ ਗਏ।
ਤੇ ਤੁਸੀਂ ਦੋਵੇਂ ਜੀ ਰਹਿੰਦੇ ਇੱਥੇ?
ਦੋਵੇਂ ਜੀ।
ਹੋਰ ਨਹੀਂ ਘਰੇ?
ਨਹੀਂ, ਹੋਰ ਨਹੀਂ ਘਰ ਕੋਈ।
ਤੇ ਕੋਈ ਰੌਲਾ ਨਹੀਂ ਪਾਇਆ ਤੁਸੀਂ ਕੀ ਆ?
ਰੌਲਾ ਪਾਉਣ ਦਿੰਦੇ ਆ ਨਾ ਜਾਂ ਜਿਨ੍ਹਾਂ ਦਾ ਨਾ ਪਖਤੌਰ ਨਾ ਰੱਖੇ ਉੱਤੇ।
ਹੂੰ। ਕਿੰਨੇ ਜਾਣੇ ਸੀ ਟੋਟਲ ਉਹ?
6 ਜਣੇ।
6 ਜਣੇ ਸੀ?
ਹਾਂ।
ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਕੋਲ ਲੁੱਟ ਕੇ ਖੜੇ ਨੇ?
ਪੈਸੇ 80,000 ਰੁਪਈਆ ਨਾ ਨਾ ਪਹਿਲੋਂ ਨਾ ਦਿੱਤਾ ਠੇਕੇ ਦਾ ਨਾ, ਤੇ 20,000 ਰੁਪਈਆ ਨਾ ਆਹ ਲਾਗੋਂ ਗੁਆਂਢੀ ਤੋਂ ਲੈਣਾ ਸੀ ਨਾ, ਤਾਂ ਉਹਨੂੰ ਬਾਸਮਤੀ ਵੇਚੀ, ਉਹ ਦੇ ਕੇ ਗਿਆ।
ਹਾਂਜੀ। ਹਾਂਜੀ। ਇਸ ਬਾਰੇ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਆ ਪੁਲਿਸ ਨੂੰ ਨਾ ਰੰਗ ਦਿੱਤੀ।
ਤੇ ਕਾਰਵਾਈ ਕੋਈ ਹੋਈ?
ਕੋਈ ਪਤਾ ਨਹੀਂ, ਅਜੇ ਕੋਈ ਦੱਸਿਆ ਨਹੀਂ ਉਹਨਾਂ, ਉਹਨਾਂ ਦੇ ਕਰਾਂਗੇ, ਅੱਜ ਫੇਰ ਆਏ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਅਸੀਂ ਆ ਨਾ ਕੋਈ ਨਾ ਸਾਡਾ ਨਾ ਮੋੜ ਆਵੇ ਤਾਂ ਚੰਗਾ ਹੀ ਆ ਕੰਮ ਨਾ।
ਸੋਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਗਏ ਹੋ?
ਆ ਧਮਕੀਆਂ ਦੇ ਕੇ ਗਏ ਆ, ਉਹਨੇ ਜੇ ਕਿਸੇ ਕੋਲ ਗੱਲ ਕੀਤੀ ਤਾਂ ਅਸੀਂ ਮਾਰ ਜਾਂਗੇ ਆਣ ਕੇ।
ਹਾਂਜੀ। ਕੀ ਮੰਗ ਕਰੋਗੇ ਹੁਣ ਫਿਰ?
ਮੰਗ ਅਸੀਂ ਆਨੇ ਸਾਡਾ ਮੋੜ ਆਵੇ ਸਮਾਨ ਤੇ ਇੰਨਾ ਹੀ ਬੜਾ, ਅਸੀਂ ਆਨੇ ਕਿਸੇ ਨੂੰ ਕੁਛ ਨਹੀਂ ਆਂਦੇ।
ਸਜ਼ਾ ਪੁੱਤ ਮਿਲਣੀ। ਤੇ ਉਹ ਆਏ ਨੇ, ਮੈਂ ਪੁੱਤ ਬੂਹਾ ਲਾਇਆ ਮੈਨੂੰ।
ਕਿੱਦਣ ਦੀ ਗੱਲ ਹੈ, ਕਿੱਦਣ ਦੀ ਆ?
ਇਹ ਕੱਲ ਰਾਤ ਦੀ।
ਕਿੰਨਾ ਕੁ ਟਾਈਮ ਸੀ?
10-12 ਦਾ ਟਾਈਮ ਹੈਗਾ ਸੀ ਪੁੱਤ, ਕੋਈ 2-4 ਮਿੰਟਾਂ ਦਾ ਫਰਕ ਹੋਊਗਾ ਉਧਰ ਉਧਰ ਹੀ।
ਫਿਰ? ਹਾਂਜੀ।
ਤੇ ਪੁੱਤ ਬਾਬੇ ਬੋਲਦੇ ਜਦੋਂ ਉਹ ਗਏ, ਇੰਨਾ ਚਿਰ ਉਹ ਸਾਡੇ ਘਰ ਰਹੇ।
ਹੂੰ। ਤੁਹਾਨੂੰ ਬੰਧਕ ਬਣਾ ਕੇ ਰੱਖਿਆ ਉਹਨਾਂ ਨੇ?
ਉਹਨਾਂ ਨੇ ਪੁੱਤ ਸਾਨੂੰ ਐ ਮੰਜੇ ਦੇ ਉੱਤੇ ਅਸੀਂ ਇਸ ਤਰ੍ਹਾਂ ਬੈਠੇ ਆ, ਇੱਕ ਨੇ ਮੇਰੇ ਐ ਰੱਖ ਛੱਡੀ ਆ।
ਹੂੰ। ਕੀ ਰੱਖਿਆ ਕੀ ਸੀ?
ਪਿਸਤੌਲ ਪੁੱਤ।
ਅੱਛਾ ਜੀ।
ਇੱਕ ਇਹਨਾਂ ਦੇ ਰੱਖ ਛੱਡਿਆ, ਅੱਡ ਅੱਡ ਡੰਡੇ ਉਹਨਾਂ ਦੇ ਹੱਥ 'ਚ ਉਹ ਆਏ ਉਹਨਾਂ ਨੇ ਰੱਖੇ।
ਕਿੰਨੇ ਜਾਣੇ ਸੀ ਟੋਟਲ ਉਹ?
ਉਹ ਟੋਟਲ 6 ਜਾਣੇ ਸੀ।
ਅੱਛਾ ਜੀ। ਕਿੰਨੇ ਕੁ ਚਿਰ ਤੁਹਾਨੂੰ ਬੰਧਕ ਬਣਾ ਛੱਡਿਆ ਉਹਨਾਂ ਨੇ?
ਉਹ ਪੁੱਤ 4 ਵਜੇ ਜਦੋਂ ਬਾਬੇ ਬੋਲੇ ਉਦੋਂ ਗਏ ਤਾਂ ਮੁੜ ਕੇ ਅਸੀਂ ਉੱਥੇ ਹਿੱਲੇ।
ਠੀਕ ਹੈ।
ਸਾਨੂੰ ਤਾਂ ਉਹਨਾਂ ਹਿੱਲਣ ਹੀ ਨਹੀਂ ਨਾ ਦਿੱਤਾ।
ਤੇ ਕਿਹੜੀ ਕਿਹੜੀ ਚੀਜ਼ ਤੁਹਾਡੇ ਘਰੋਂ ਲੈ ਗਏ ਉਹ?
ਸਾਡੇ ਘਰੋਂ ਪੁੱਤ ਘਿਓਆਂ ਤਾਂ ਹੀ ਲੈ ਗਏ, ਖੰਡ ਤਾਂ ਹੀ ਲੈ ਗਏ, ਦਾਲਾਂ ਲੈ ਗਏ, ਸਾਬਣ ਤਾਂ ਹੀ ਲੈ ਗਏ।
ਹੂੰ।
ਪੁੱਤ ਕੋਈ ਉਹਨਾਂ ਭਾਂਡਾ ਨਹੀਂ ਛੱਡਿਆ, ਕੋਈ ਉਹਨਾਂ ਨੇ ਲੀੜਾ ਨਹੀਂ ਗਾ ਛੱਡਿਆ।
ਪੈਸੇ ਕਿੰਨੇ ਖੜੇ ਉਹਨਾਂ ਨੇ?
ਪੈਸੇ ਲੱਖ ਰੁਪਈਆ ਖੜਿਆ।
ਕੁਛ?
ਮੈਂ 80,000 ਰੁਪਈਆ ਠੇਕੇ ਦਾ ਆਪਦੀ ਜ਼ਮੀਨ ਦਾ ਲਿਆ ਸੀ ਤੇ 20,000 ਰੁਪਈਆ ਮੈਂ ਆੜ੍ਹਤੀਏ ਤੋਂ ਲਿਆ, ਬਾਸਮਤੀ ਅਸੀਂ ਪੁੱਤ ਵੇਚੀ ਸੀ, ਲੱਖ ਰੁਪਈਆ।
ਹਾਂਜੀ।
ਤੇ ਦੋ ਪੁੱਤ ਮੋਬਾਇਲ ਟੱਚ, ਸਾਡੇ ਟੱਚ ਮੋਬਾਇਲ ਸੀ, ਬਾਹਰੋਂ ਮੈਨੂੰ ਆਏ ਤੇ ਪੁੱਤ ਮੈਂ ਨਹੀਂ ਸੀ ਅਜੇ ਚਲਾਏ, ਉਸ ਤਰ੍ਹਾਂ ਪਏ ਉਹਨਾਂ 'ਚ, ਮੈਂ ਛਿੰਮ ਨਹੀਂ ਸੀ ਅਜੇ ਪਾਈ।
ਤੇ ਕੋਈ ਪਛਾਣਨ ਚ ਆਏ ਕੌਣ ਆ?
ਮੇਰੇ ਨਹੀਂ ਪੁੱਤ ਪਛਾਣਨ ਚ ਆਏ, ਮੈਨੂੰ ਤਾਂ ਪੁੱਤ ਦਿਸਣੋਂ ਹੀ ਹਟ ਗਿਆ,
ਮੂੰਹ ਢੱਕਿਆ ਇਹਨਾਂ ਦਾ ਕਿ?
ਮੂੰਹ ਬੱਧੇ ਸੀ ਉਹਨਾਂ।
ਮੂੰਹ ਬੱਧੇ ਉਹਨਾਂ ਨੇ।
ਤੇ ਕੋਈ ਸੁਣਨ ਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰ ਦੀ ਧਮਕੀ ਵੀ ਦੇ ਗਏ ਆ?
ਸਾਨੂੰ ਪੁੱਤ ਉਹਨਾਂ ਨੇ ਆਖਿਆ ਵੀ ਜੇ ਤੁਸੀਂ ਵਾੜ ਵੀ ਬਾਹਰ ਕੱਢੀ ਕਿਤੇ, ਵੀ ਤੁਸੀਂ ਕਿਸੇ ਕੋਲ ਨਾ ਵੀ ਲਿਆ, ਤੁਹਾਨੂੰ ਅਸੀਂ ਫੇਰ ਆਣ ਕੇ ਮਾਰ ਕੇ ਜਾਵਾਂਗੇ।
ਹੂੰ। ਤੇ ਘਰ ਦੇ ਵਿੱਚ ਤੁਸੀਂ ਇਕੱਲੇ ਰਹਿੰਦੇ ਸੀ ਦੋਵੇਂ ਜੀ?
ਇਕੱਲੇ ਰਹਿੰਦੇ ਪੁੱਤ, ਅਸੀਂ ਇਕੱਲੇ ਹੀ ਰਹਿੰਦੇ ਹਾਂ।
ਧੀਆ ਪੁੱਤ ਕਿੰਨੇ ਤੁਹਾਡੇ?
ਚਾਰ ਮੇਰੀਆਂ ਕੁੜੀਆਂ ਨੇ, ਚਾਰੇ ਵਿਆਹੀਆਂ ਆਪਦੇ ਘਰੇ ਹੀ ਆ।
ਹੂੰ। ਹਾਂਜੀ। ਤੇ ਇਸ ਮਸਲੇ ਬਾਰੇ ਕੋਈ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ?
ਦਿੱਤੀ ਆ।
ਕੋਈ ਪੁਲਿਸ ਨੇ ਕਾਰਵਾਈ ਕੀਤੀ ਕੋਈ?
ਕਰਨਗੇ ਹੀ।
ਕੋਈ ਮੌਕਾ ਵੇਖਣ ਆਇਆ ਇੱਥੇ?
ਆਏ ਆ, ਅੱਜ ਸਵੇਰੇ ਵੀ ਆਏ ਸੀ ਉਹ, ਕੱਲ੍ਹ ਵੀ ਆਏ।
ਹਾਂਜੀ।
ਹਾਂ।
ਕੀ ਮੰਗ ਕਰਦੇ ਜੀ ਹੁਣ ਪ੍ਰਸ਼ਾਸਨ ਤੋਂ?
ਅਸੀਂ ਆਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਪੁੱਤ ਇਸ ਤਰ੍ਹਾਂ ਮਾੜੇ ਦੀ ਤੇ ਜ਼ਿੰਦਗੀ ਨਾ ਰਹੇਗੀ, ਸਾਡੇ ਵਰਗੇ ਫਿਰ ਗਰੀਬ ਕਿੱਧਰ ਜਾਣਗੇ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ 10-15 ਕਿਲੇ ਦੂਰ ਬੈਠ ਤੇ ਬਜ਼ੁਰਗ ਜੋੜਾ ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ। ਤੇ ਰਾਤ 12 ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ 1 ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ FIR ਦਰਜ ਕਰ ਦਿੱਤੀ ਕਿ ਹਰ ਤਰੀਕੇ ਨਾਲ ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਹੈ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਾਹਰਾ ਤੌਰ ਤੇ ਨਹੀਂ ਗੀ, ਪਰ ਉਹਨਾਂ ਨੂੰ ਡਰਾਇਆ ਧਮਕਾਇਆ, ਅੱਜ ਕਿਹਾ ਵੀ ਮੇਰੇ ਗਲ ਵੀ ਘੁੱਟਿਆ ਮੇਰੀ ਵਾਈਫ ਦਾ, ਉਦਾਂ ਬਾਹਰ ਹੀ ਨਿਸ਼ਾਨ ਕੋਈ ਨਹੀਂ ਸੀਗਾ।
ਜੀ, ਹੁਣ ਤੱਕ ਸਰ ਕੋਈ ਪਤਾ ਲੱਗਾ?
ਅਜੇ ਤੱਕ ਤਾਂ ਕੋਈ ਨਹੀਂ, ਪਰ ਹਰ ਐਂਗਲ ਤੋਂ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਅਗਲੀ ਅਮਲ 'ਚ ਕੀ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, FIR ਦਰਜ ਕਰ ਦਿੱਤੀ ਆ ਜਰਨੈਲ ਸਿੰਘ ਦੇ ਬਿਆਨ ਤੇ, ਤੇ ਜਿਹੜੀ ਆ ਇਲੈਕਟ੍ਰੋਨਿਕ ਤਰੀਕੇ ਨਾਲ ਤਫਤੀਸ਼ ਕੀਤੀ ਜਾ ਰਹੀ ਹੈ, ਡੈਂਪ ਚੁਕਾ ਕੇ ਉਹਦੇ ਕਾਲ ਡਿਟੇਲ ਸਾਰਾ ਸਾਰੇ ਬੰਦੇ।
ਠੀਕ ਹੈ ਜੀ।